ਲਓ ਬਾਈ ਮਿੱਤਰੋ, ਅੱਜ ਬੁਰੀ ਤੇ ਹੋਏ ਆ। ਗੰਢਿਆਂ ਵਾਲਾ ਥਾਂ ਉੱਥੋਂ ਲੈ ਕੇ ਇੱਥੋਂ ਤੀਕਰ ਗੰਢਿਆਂ ਵਾਲਾ ਥਾਂ ਬਣਾਉਣ ਲੱਗੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਆ ਮਿੱਤਰ ਪਿਆਰੇ? ਲਓ ਜੀ ਬਾਈ, ਆਪਾਂ ਲੱਗੇ ਆ vlog ਦੀ ਸਟਾਰਟਿੰਗ ਕਰਨ, ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਗੰਢਿਆਂ ਵਾਲਾ ਥਾਂ ਬਣਾਉਣ ਲੱਗੇ ਪਏ ਆ। ਤਕਰੀਬਨ ਕੁੱਲ ਮਿਲਾ ਕੇ ਹੋਊਗਾ ਇਹ ਦੋ ਕੁ ਮਰਲੇ, ਦੋ ਢਾਈ ਮਰਲੇ। ਤੇ ਛੋਲੇ ਵੀ ਗੁੱਡਣ ਵਾਲੇ ਹੋਏ ਪਏ ਆ, ਤੇ ਸਰੋਂ ਐਤਕੀ ਮਾੜੀ ਲੱਗਦੀ ਆ। ਲਓ ਜੀ, ਬਣਾ ਦਈਏ ਥਾਂ। ਤੇ ਜਾਨਵਰਾਂ ਨੂੰ ਪਾਣੀ ਪੂਣੀ ਪਾਇਆ ਆਇਆ ਸੀ ਮੈਂ, ਪਾ ਕੇ ਦਾਣਾ, ਆਹ ਪਾਣੀ, ਸੌਰੀ ਦਾਣੇ ਨਹੀਂ, ਪਾਣੀ, ਇਕੱਲਾ ਪਾਣੀ ਪਾ ਕੇ ਤੇ ਆਪਾਂ। ਲਓ ਜੀ, ਹੁਣ ਲੱਗੇ ਆ ਬੱਚੇ ਜਾਲ ਚ ਪਾਉਣ। ਨਿੱਕੇ ਨਿੱਕੇ ਬੱਚੇ ਜਾਲ ਚ ਪਾਉਣ ਲੱਗੇ ਆ। ਜਾਲ ਕੱਢ ਲਿਆ, ਹੁਣ ਪਾਉਣੇ ਆ ਬੱਚੇ ਜਾਲ 'ਚ। ਜਿਹੜੇ ਇਕੱਠੇ ਜੀ ਉਹਨਾਂ ਨੂੰ ਦਵਾਈ ਬੂਟੀ ਦੇ ਦਿਆਂਗੇ। ਇੱਕ ਦੋ ਹੈਗੇ ਆ ਢਿੱਲੇ, ਤਿੰਨ ਬੱਚੇ ਢਿੱਲੇ ਆ, ਪਹਿਲਾਂ ਹੀ ਢਿੱਲੇ ਆ ਉਹ। ਇੱਕ ਉਹ ਬੈਠਾ ਲਾਲ ਜਿਹੀ ਘੰਡਾ ਲਓ ਗਿੱਜਿਆ ਵਾ। ਜਿਹੜੇ ਅਣਗਿੱਝ ਉਹੀ ਪਾਉਣੇ ਆ ਆਪਾਂ। ਪਾ ਦਈਏ ਪਹਿਲਾਂ, ਫੇਰ ਮਿਲਦੇ ਆ। ਆ ਪਾ ਲਿਆਂਦੇ ਸਾਰੇ ਬੱਚੇ, ਇਹ ਸਾਰੇ ਅਣਗਿੱਝ ਆ, ਸਾਰੇ ਅਣਗਿੱਝ ਆ ਇਹ। ਇਹਨਾਂ ਨੂੰ ਲੱਗੇ ਆਪਾਂ ਟੰਗਣ। ਲਓ ਜੀ, ਦੋ ਛਤਰੀਆਂ ਆ ਰਹੀਆਂ, ਦੋ ਆ ਰਹੀਆਂ ਤੇ ਇੱਕ ਆ ਰਹੀ, ਤੇ ਜਾਲ ਹੋ ਰਿਹਾ। ਟੰਗ ਤੇ ਕੇਰਾਂ ਦਵਾਈ ਬੂਟੀ ਦੇਤੀ ਆ। ਕੰਮ ਭਖਿਆ ਪਿਆ ਪੂਰਾ ਆ। ਗੰਢਿਆਂ ਵਾਲਾ ਥਾਂ ਉਹ ਉੱਥੋਂ ਤਿੱਕਰ। ਹੁਣ ਇਹ ਚ ਰੇਹ ਸਿੱਟਣੀ ਤੇ ਪਹਿਲਾਂ ਲਸਣ ਗੁੱਡਣ ਲੱਗੀ, ਲਸਣ ਗੁੱਡਦੇ ਆ, ਬਾਹਲਾ ਗੰਦ ਪਿੱਲ ਹੋਇਆ ਪਿਆ।
ਇਹ ਉਰੇ ਐਂ ਬਣਾਉਣੇ ਪੈਣਗੇ ਆਪਾਂ ਇਸੇ ਲੋਟ ਹੀ ਲਸਣ।
ਤੇ ਹੈ
ਪੂਰੇ ਮੈਂ ਹੀ ਬਣਾਉਣੇ ਪੈਣਗੇ।
ਇਹ ਲੋਟ ਲਾਵਾਂਗੇ ਐ।
ਆਹੋ, ਇਸੇ ਲੋਟ ਹੀ ਲਸਣ।
ਲਓ ਜੀ, ਜਾਨਵਰ ਜਾਲ 'ਚ ਬੈਠੇ ਆਰਾਮਦਾਰੀ ਨਾਲ, ਤੇ ਅਸੀਂ ਲਸਣ ਗੁੱਡਣ ਲੱਗੇ ਪਏ ਆ। ਤੇ ਆ ਗੰਢਿਆਂ ਵਾਲਾ ਥਾਂ ਬਣਿਆ ਪਿਆ, ਤੇ ਜਾਨਵਰ ਕਿਸੇ ਦਾ ਉੱਡਦਾ ਉੱਡਦਾ ਦਿਸਿਆ ਹੀ ਨਹੀਂਗਾ। ਤੇ ਆਪਾਂ ਤਾਂ ਆਹੀ ਬੱਚੇ ਹੁਣ ਗਜਾਉਣੇ ਆ ਤੇ ਇਹੀ ਉਡਾਉਣੇ ਆ। ਇਹ ਉਡਾ ਕੇ ਫਿਰ ਉਦੋਂ ਅਗਲੇ ਆ ਜਾਣਗੇ ਇਹਨਾਂ ਚੋਂ। ਇੱਕ ਬਾਈ ਦਾ ਸੱਚ ਕਮੈਂਟ ਆਇਆ ਸੀ, ਕਹਿੰਦਾ ਸਾਡੇ ਗਜਾਉਣ ਵਾਲੇ ਪਏ ਆ, ਤੇ ਆਂਹਦਾ ਤੁਸੀਂ ਬਹਿਰੀਆਂ ਨੂੰ ਚੁਕਾਈ ਜਾਂਦੇ ਆ, ਉਹ ਮੈਂ ਕਿਹਾ ਬਾਈ ਕੀ ਕਰਗੇ ਹੁਣ, ਜ਼ਿਆਦੇ ਆ ਤਾਂ ਅਕਸਰ ਉੱਡਣਗੇ ਤਾਂ ਫੇਰ ਹੀ ਪਤਾ ਲੱਗੂ। ਹੁਣ ਇਹਨਾਂ ਨੂੰ ਦਾ ਖੁਰਾਕ ਵੀ ਪਾਈ ਜਾਂਦੇ ਆ ਅਤੇ ਇਹਨਾਂ ਨੂੰ ਰੱਖੀ ਰੱਖ ਕੇ ਚੱਲ ਉਹ ਬਾਈ ਕੋਲੇ ਨਸਲਾਂ ਹੋਣਗੀਆਂ, ਪਰ ਆ ਮੇਰੇ ਕੋਲੇ ਨਸਲਾਂ ਨਹੀਂ ਨਾ। ਇੱਕ ਇਹ ਚੀਜ਼ ਦਾ ਬਹੁਤ ਫਰਕ ਹੁੰਦਾ, ਨਸਲ ਵਾਲੇ ਜਾਨਵਰ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਉੱਡ ਹੀ ਜਾਣਾ ਇਹਨੇ, ਅਤੇ ਮੇਰੇ ਕੋਲੇ ਨਵਾਂ ਮਟੀਰੀਅਲ ਇਕੱਠਾ ਆ, ਉਹਦਾ ਫਿਰ ਉਡਾਏ ਤੋਂ ਬਿਨਾਂ ਬਾਈ ਪਤਾ ਹੀ ਨਹੀਂ ਲੱਗਦਾ ਹੈ ਨਾ। ਅੱਜ ਆਪਣੇ ਨਿੱਕੇ ਬੱਚੇ ਪਾਏ ਆ ਜਾਲ 'ਚ ਅਤੇ ਅੱਜ ਚਾਰ ਚੁਫੇਰੇ ਅਸਤਬਾਜ਼ੀਆਂ ਚੱਲੀ ਜਾਂਦੀਆਂ, ਕਿਉਂਕਿ ਅੱਗੇ ਆਏਂ ਆਉਂਦੀ ਸੀ ਬਾਹਰ ਦੀ ਬਾਹਰ ਚੱਕ ਕੇ ਮੁੜ ਜਾਂਦੀ ਸੀ। ਵੈਸੇ ਤਾਂ ਵੱਡੇ ਬੱਚੇ ਆਪਾਂ ਸਾਰੇ ਬੰਦ ਕਰਤੇ, ਨਿੱਕੇ ਹੀ ਆ, ਜਿਵੇਂ ਨਿੱਕੇ ਜਾਲ 'ਚ ਪਾਏ ਆ, ਕੁਛ ਇਹਨਾਂ 'ਚੋਂ ਉੱਡਣ ਦੇ ਕਾਬਲ ਆ, ਕੁਛ ਨਹੀਂ। ਇੱਕ ਆ ਜਾਂਦਾ ਕਬੂਤਰ, ਪਤਾ ਨਹੀਂ ਕਿਹਦਾ ਆ ਜਾਂਦਾ, ਆਉਂਦਾ ਕੈਮਰੇ 'ਚ ਨਹੀਂ ਆਉਂਦਾ। ਤੇ ਆਪਣੇ ਆ ਬੈਠੇ ਆ। ਲੋ ਬਾਈ ਜੀ, ਬੱਚੇ ਲਾ ਲਿਆਂਦੇ ਸੀ ਆਪਾਂ ਤੇ ਵੀਡੀਓ ਤਾਂ ਨਹੀਂ ਬਣਾਈ ਗਈ, ਮੰਮੀ ਫੋਨ ਤੇ ਗੱਲ ਕਰੀ ਜਾਂਦੀ। ਆਪਾਂ ਲੱਗੇ ਹੁਣ ਦਾਣਾ ਪਾਣੀ ਪਾਉਣ। ਦਾਣਾ ਪਾਣੀ ਪਾ ਕੇ ਤੇ ਬੰਦਾ ਆਪਣਾ ਵੱਢੀ ਜਾਂਦਾ ਪੱਠੇ, ਤੇ ਫਿਰ ਪੱਠੇ ਕੁਤਰ ਕੇ ਪਸ਼ੂ ਵੇਟ ਕਰੀ ਜਾਂਦੇ ਆ, ਫਿਰ ਪਾਵਾਂਗੇ ਪੱਠੇ। ਪਹਿਲਾਂ ਇਹਨਾਂ ਨੂੰ ਦਾਣਾ ਪਾਣੀ ਪਾ ਦਈਏ ਤੇ ਫਿਰ ਮਿਲਦੇ ਆ ਅੱਗੇ। ਲਓ ਜੀ ਬਾਈ ਜੀ, ਦਾਣਾ ਪਾਣੀ ਪਾਤਾ। ਦਾਣਾ ਪਾਣੀ ਪਾ ਕੇ ਸਾਰੇ ਖੁੱਡੇ ਤੁਹਾਨੂੰ ਦਿਖਾ ਦਿੰਨੇ ਆਪਾਂ। ਦਾਣਾ ਪਾਣੀ ਇਹਨਾਂ ਨੂੰ ਵੀ ਪਾਤਾ ਬਈ, ਸਾਰਿਆਂ ਨੂੰ ਪਾਤਾ। ਦਾਣਾ ਪਾਣੀ ਪਾ ਕੇ ਆਪਾਂ ਤੇ ਮੋਟਰ ਕਰ ਦਈਏ ਬੰਦ। ਮੋਟਰ ਕਰਕੇ ਬੰਦ ਤੇ ਬੰਦਾ ਆਪਣਾ ਪੱਠੇ ਵੱਢੀ ਜਾਂਦਾ। ਪੱਠੇ ਵੀ ਪਾਣੀ ਛੱਡਣਾ ਕੱਲ੍ਹ ਨੂੰ ਪੱਠਿਆਂ ਨੂੰ, ਤੇ ਪੱਠੇ ਵੀ ਦੋਵਾਂ ਤਿੰਨਾਂ ਦਿਨਾਂ ਦੇ ਵੱਢਣੇ ਆ। ਉਹ ਵੱਢੀ ਜਾਂਦਾ, ਮੈਂ ਮਾੜੀ ਗੱਲ ਕਰਨੀ ਆ ਵਕੀਲ ਨਾਲ, ਉਹ ਕਰਕੇ ਫੇਰ ਜਾਂਦਾ। ਪੱਠੇ ਵੱਢਦੇ ਆ। ਪੱਠੇ ਪਾਤੇ ਆ ਤੇ ਕੇਰਾਂ ਉਹਨੇ ਕੁ ਮੈਂ ਚੱਕ ਲਿਆਇਆ ਸੀ ਵੀ ਜਿੰਨੇ ਕੁ ਮੁਕੰਮਲ ਕੰਮ ਹੋ ਗਿਆ, ਮੈਂ ਕੇਰਾਂ ਹੀ ਲਾ ਦਿੰਦਾ ਨਾ ਸਾਰੇ ਅੰਦਰ ਬਾਹਰ ਸਾਰੇ ਤੜਕੇ ਤੁੜਕੇ ਵਾਲੇ। ਤੇ ਉਹ ਚਾਚਾ ਵੱਢੀ ਜਾਂਦਾ ਕਿਉਂਕਿ ਪਾਣੀ ਛੱਡਣਾ ਤੇ ਮੈਂ ਦੁਕਾਨ ਤੇ ਜਾਣਾ। ਮੈਂ ਲਿਆ ਦਿਆਂ ਸਬਜ਼ੀ ਤੇ ਜਵਾਕ ਆਪਣੇ ਗਏ ਆ। ਤੇ ਚਲੋ ਜੀ ਆਪਾਂ ਸਬਜ਼ੀ ਲਿਆ ਦਈਏ, ਫੇਰ ਮਿਲਦੇ ਆ। ਲਓ ਜੀ, ਪੱਠੇ ਵੱਢ ਕੇ ਰੱਖਤੇ ਆ ਤੇ ਮੈਂ ਨਹਾ ਲਿਆ ਸੀਗਾ। ਮੈਂ ਪੱਠੇ ਪੁੱਠੇ ਪਾ ਕੇ ਲਿਬੜ ਵਾਲਾ ਗਿਆ ਸੀਗਾ ਤੇ ਨਹਾ ਕੇ ਤੇ ਚਾਚਾ ਉਹ ਫਿਰਦਾ ਤੇ ਸਾਰਾ ਕਣਕ ਕੁਣਕ ਸੈੱਟ ਬੈਠਾ ਤੇ ਹੁਣ ਪਾਣੀ ਰਵਾਂ ਕਰਦੇ ਆ ਪੱਠਿਆਂ ਨੂੰ, ਤੇ ਪਾਣੀ ਰਵਾਂ ਕਰਕੇ ਤੇ ਫਿਰ ਕੱਲ੍ਹ ਨੂੰ ਪੱਠਿਆਂ ਨੂੰ ਪਾਣੀ ਲਾ ਦਿਆਂਗੇ। ਤੇ ਜੋਤ ਦਾ ਵਲੌਗ ਵੀ ਬਣਾਉਣਾ, ਉਹ ਛੋਟਾ ਜਿਹਾ ਵਲੌਗ ਉਹਨੂੰ ਬਣਾ ਕੇ ਦੇ ਦੇਈਦਾ ਤਿੰਨ ਕੁ ਮਿੰਟਾਂ ਦਾ, ਤੇ ਉਹਦਾ ਵਲੌਗ ਸਟਾਰਟ ਕਰ ਦੂੰਗਾ ਕੇਰਾਂ ਮੈਂ। ਤੇ ਮੁੜ ਕੇ ਉਹ ਆ ਟਿਊਸ਼ਨ ਗਿਆ, ਟਿਊਸ਼ਨ ਤੋਂ ਆ ਕੇ ਕਬੂਤਰ ਕਬਾਤਰ ਦਿਖਾ ਕੇ ਤੇ ਮਾੜਾ ਮੋਟਾ ਇੱਦਾਂ ਹੀ ਆਈਂ ਪੂਰਾ ਕਰ ਦੂੰਗਾ। ਤੇ ਛੋਲੇ ਵੀ ਗੁੱਡ ਤੇ ਛੋਲਿਆਂ ਨੂੰ ਵੀ ਕੰਮ ਨਿਬੜ ਗਿਆ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਜੋਤ ਦਾ ਚੈਨਲ ਆ ਜੋਤ _aulakh vlog, ਮੇਰਾ ਵੀਰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਇੱਥੇ ਮਾਹੌਲ ਅੱਜ ਕਬੂਤਰਾਂ ਵਾਲਾ ਨਹੀਂ, ਕਿਉਂਕਿ ਬੱਚੇ ਲਾਤੇ ਸੀ। ਚਲੋ ਠੀਕ ਆ ਬਾਈ ਜੀ, ਮਿਲਦੇ ਆਪਾਂ ਤੁਹਾਨੂੰ ਅਗਲੇ vlog ਤੇ। ਆ ਗੰਢਿਆਂ ਵਾਲਾ ਥਾਂ ਤਿਆਰ ਹੋਇਆ ਪਿਆ।